ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਆਓ ਤੁਹਾਨੂੰ ਦਰਸ਼ਨ ਕਰਾਈ ਕਰਾਈਏ ਤਖਤ ਸੱਚਖੰਡ ਸ਼੍ਰੀ ਹਜੂਰ ਅਬੀਜਲ ਨਗਰ ਨਾਂਦੇੜ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਜਿਹੜੇ ਤੁਸੀਂ ਟੀਵੀ ਤੇ ਦੇਖਦੇ ਹੋ ਰੋਜ਼। ਤੇ ਇੱਥੇ ਆਣ ਕੇ ਇੱਕ ਵੱਖਰਾ ਜੋ ਮਨ ਨੂੰ ਸਕੂਨ ਮਿਲਦਾ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ। ਸੋ ਤੁਸੀਂ ਦੇਖ ਰਹੇ ਹੋ ਇਹ। ਤੇ ਹੁਣ ਇਸ ਟਾਈਮ ਜੋ ਆ ਕਿ ਇੱਥੇ ਆਰਤੀ ਤੋਂ ਬਾਅਦ ਜੋ ਸ਼ਸਤਰ ਦਿਖਾਏ ਜਾਂਦੇ ਨੇ, ਉਹ ਸਿੰਘਾਂ ਦੇ ਤੇ ਗੁਰੂ ਸਾਹਿਬ ਦੇ ਜੋ ਸ਼ਸਤਰ ਸੀ ਉਹਨਾਂ ਦੇ ਦਰਸ਼ਨ ਕਰਾਏ ਜਾਂਦੇ ਨੇ। ਸੋ ਸੰਗਤਾਂ ਦੇਖ ਰਹੀਆਂ ਨੇ ਤੇ ਬਹੁਤ ਹੀ ਵੱਖਰਾ ਇੱਥੇ ਸਕੂਨ ਮਿਲਦਾ ਹੈ ਆਣ ਕੇ। ਤੇ ਤੁਸੀਂ ਵੀ ਜਿਹੜੇ ਨਹੀਂ ਆਏ ਹੋ ਜ਼ਰੂਰ ਆਓ। ਤੇ ਗੁਰੂ ਗੋਬਿੰਦ ਸਿੰਘ ਜੀ ਵੀ ਉਡੀਕ ਕਰਦੇ ਨੇ ਆਪਣੇ ਸਿੱਖ ਦੀ, ਸੱਠ ਸਾਲ ਤੱਕ ਇੱਥੇ ਕਹਿੰਦੇ ਨੇ, ਸੁਣਿਆ ਹੈ। ਤੇ ਜ਼ਰੂਰ ਇੱਥੇ ਆਓ, ਦਰਸ਼ਨ ਕਰੋ। ਇੱਥੋਂ ਜਦੋਂ ਤੁਸੀਂ ਆਓਗੇ ਤੇ ਤੁਹਾਡਾ ਮਨ ਨਹੀਂ ਇੱਥੋਂ ਜਾਣ ਨੂੰ ਕਰੇਗਾ। ਸੱਚਖੰਡ ਦਾ ਨਜ਼ਾਰਾ ਹੀ ਵੱਖਰਾ ਹੈ ਤੇ ਤੁਸੀਂ ਇੱਥੇ ਜ਼ਰੂਰ ਆਓ। ਇੱਥੋਂ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣ ਦਾ ਲਾਇਆ ਸੀ ਤੇ ਕਿਹਾ ਸੀ ਕਿ ਅੱਜ ਤੋਂ ਬਾਅਦ ਜੋ ਤੁਹਾਡੇ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਸੋ ਆਪਾਂ ਵੱਧ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰੀਏ, ਦੇਹਧਾਰੀਆਂ ਪਖੰਡੀਆਂ ਦਾ ਖਹਿੜਾ ਛੱਡੀਏ। ਸੋ ਸਾਨੂੰ ਜਿਹੜੇ ਗੁਰੂ ਸਾਹਿਬ ਨੇ ਦੱਸੇ ਨੇ ਮਾਰਗ, ਉਹਨਾਂ ਦੇ ਚੱਲੀਏ ਔਰ ਦਸ਼ਮੇਸ਼ ਪਿਤਾ ਜੀ ਦਾ ਸ਼ੁਕਰਾਨਾ ਕਰੀਏ ਜਿਨ੍ਹਾਂ ਨੇ ਸਾਡੀ ਖਾਤਰ ਸਰਬੰਸ ਹੀ ਵਾਰ ਦਿੱਤਾ ਤੇ ਜੋ ਆਖਰ ਸਮਾਂ ਇੱਥੇ ਹਜੂਰ ਸਾਹਿਬ ਦੀ ਧਰਤੀ ਤੇ ਆ ਕੇ ਗੁਜ਼ਾਰਿਆ। ਸੋ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਧੰਨ ਨੇ ਸੰਗਤਾਂ ਜੋ ਦਰਸ਼ਨ ਕਰ ਰਹੀਆਂ ਨੇ। ਸੋ ਤੁਸੀਂ ਵੀ ਕਰ ਰਹੇ ਹੋ, ਵਡਭਾਗੇ ਹੋ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਹੋਰ ਐਸੀਆਂ ਵੀਡੀਓ ਵੇਖਣ ਲਈ ਸਾਡੇ ਪੇਜ ਨੂੰ ਲਾਈਕ, ਸ਼ੇਅਰ ਤੇ ਫੋਲੋ ਵੀ ਜ਼ਰੂਰ ਕਰ ਦੇਣਾ ਜੀ। ਤੇ ਤੁਸੀਂ ਦੇਖ ਰਹੇ ਹੋ ਬਾਹਰ ਦਾ ਦ੍ਰਿਸ਼, ਕਿਉਂਕਿ ਅੰਦਰ ਕੈਮਰੇ ਨਹੀਂ ਚੱਲਣ ਦਿੰਦੇ, ਇਸ ਲਈ ਤੁਹਾਨੂੰ ਬਾਹਰੋਂ ਹੀ ਦਰਸ਼ਨ ਕਰਾ ਰਹੇ ਹਾਂ। ਸੋ ਤੁਸੀਂ ਵੀ ਜ਼ਰੂਰ ਸ਼ੇਅਰ ਕਰ ਦੇਣਾ ਤੇ ਦਰਸ਼ਨ ਕਰਕੇ ਅੱਗੇ ਵੀ ਸ਼ੇਅਰ ਕਰ ਦੇਣਾ ਤਾਂ ਕਿ ਸੰਗਤਾਂ ਹੋਰ ਵੀ ਸ਼ੇਅਰ ਕਰਨ। ਸੋ ਇਹ ਬਾਹਰ ਹੈ ਜੀ ਸੱਚਖੰਡ ਦਾ ਨਜ਼ਾਰਾ ਇਸ ਟਾਈਮ ਦਾ, ਬਿਲਕੁਲ ਬਹੁਤ ਹੀ ਵਧੀਆ ਨਜ਼ਾਰਾ। ਸੋ ਜਦੋਂ ਸ਼ਸਤਰਾਂ ਦੇ ਇੱਥੇ ਦਰਸ਼ਨ ਕਰਾਏ ਜਾਂਦੇ ਨੇ, ਉਸ ਤੋਂ ਬਾਅਦ ਵੀ ਜਦੋਂ ਵੀ ਆਓ ਇਹ ਚੀਜ਼ਾਂ ਜ਼ਰੂਰ ਦਰਸ਼ਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।